ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਏਅਰਪੋਰਟ ਦੀਆਂ। ਸੋ ਬੜੀ ਮੁਸਤੈਦੀ ਕੀਤੀ ਗਈ ਸੀ ਪੁਲਿਸ ਦੀ। ਪ੍ਰਧਾਨ ਮੰਤਰੀ ਦੀ ਦੋਸਤੀ ਆ DonaldTrump ਦੇ ਨਾਲ ਤੇ ਉਹਨਾਂ ਨੂੰ ਇਸ ਦੇ ਉੱਪਰ ਹੱਲ ਵੀ ਜਿਹੜਾ ਲੈਣਾ ਚਾਹੀਦਾ ਹੈ।
ਤੋਂ ਚਾਰ ਜਿਹੜੇ ਆਏ ਨੇ ਤੇ ਜਿਹੜੇ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਏ ਖਰਚ ਕੇ ਬਾਹਰ ਗਏ ਸੀਗੇ, ਜਦੋਂ ਉਹਨਾਂ ਦੇ ਮਾਪਿਆਂ ਨੂੰ ਪਤਾ ਲੱਗਾ ਸੀ ਕਿ ਉਹ ਡਿਪੋਰਟ ਹੋ ਚੁੱਕੇ ਤੇ ਉਹਨਾਂ ਦੇ ਘਰ ਵਿੱਚ ਕੀ ਬੀਤਦੀ ਹੋਵੇਗੀ। ਆਪਣੀਆਂ ਰੈਲੀਆਂ ਕਰਦੇ, ਚੁਣਾਵੀ ਰੈਲੀ, ਉਹ ਸਾਫ਼ ਕਹਿੰਦੇ ਸੀ ਕਿ ਜਦ ਮੈਂ ਅਮਰੀਕਾ ਦਾ ਫਿਰ ਤੋਂ ਰਾਸ਼ਟਰਪਤੀ ਬਣਾਂਗਾ, ਮੈਂ ਸਭ ਤੋਂ ਪਹਿਲਾਂ ਜਿੰਨੇ ਵੀ ਇਨਲੀਗਲ ਮਾਈਗ੍ਰੇਟਸ ਨੇ ਮੇਰੇ ਦੇਸ਼ ਤੇ ਰਹਿੰਦੇ ਨੇ, ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। C seventeen ਗਲੋਬ ਮਾਸਟਰ ਜਿਸ ਦਾ ਨਾਮ ਹੈਗਾ ਵਾ, ਉਹ ਰਵਾਨਾ ਕੀਤਾ ਗਿਆ ਸੀਗਾ ਤਾਂ ਅੱਜ ਉਹ ਪਹੁੰਚਿਆ ਸੀਗਾ। ਸੋ ਅੱਗੇ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਕੜਾ ਰੁੱਖ ਹੈ।
ਸੋ ਇਸ ਵਕਤ ਮੌਜੂਦ ਹਾਂ ਏਅਰਪੋਰਟ ਤੇ, ਜਿੱਥੇ ਕਿ ਹੁਣੇ ਜਿਹੜੇ ਪੰਜਾਬ ਦੇ ਐਨ ਆਰ I ਮੰਤਰੀ ਨੇ ਕੁਲਦੀਪ ਧਾਲੀਵਾਲ, ਉਹ ਵੀ ਇੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਇਸ ਮਾਮਲੇ ਦੇ ਉੱਪਰ। ਨਾਲ ਦੇ ਨਾਲ ਤਸਵੀਰਾਂ ਜਿਹੜੀਆਂ ਨੇ ਹੁਣ ਨਿਕਲ ਕੇ ਸਾਹਮਣੇ ਆਈਆਂ ਨੇ ਉਹ ਨੌਜਵਾਨਾਂ ਦੀਆਂ, ਜਿਹੜੇ ਗੱਲਬਾਤ ਕਰਕੇ ਆਏ ਨੇ ਕੁਲਦੀਪ ਧਾਲੀਵਾਲ, ਉਹਨਾਂ ਨਾਲ ਬੈਠ ਕੇ ਵਿਚਾਰ ਵਟਾਂਦਰੇ ਹੋਏ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਏਅਰਪੋਰਟ ਦੀਆਂ। ਸੋ ਬੜੀ ਮੁਸਤੈਦੀ ਕੀਤੀ ਗਈ ਸੀ ਪੁਲਿਸ ਦੀ, ਜਿਹੜੇ ਸੁਰੱਖਿਆ ਏਜੰਸੀਆਂ ਨੇ ਉਹਨਾਂ ਨੂੰ ਵੀ ਅਲਰਟ ਤੇ ਲਿਆ ਗਿਆ ਸੀਗਾ। ਹੁਣ ਜਿਹੜੇ ਫਿਲਹਾਲ ਕੁਲਦੀਪ ਧਾਲੀਵਾਲ ਨੇ, ਉਹਨਾਂ ਨੇ ਇਹ ਕਿਹਾ ਕਿ ਜੇਕਰ ਹੁਣ ਸੈਂਟਰ ਸਰਕਾਰ ਦੀ ਇਸ ਵਿੱਚ ਭੂਮਿਕਾ ਵੱਡੀ ਹੈ, ਕਿਉਂਕਿ ਗੱਲਬਾਤ ਕਰਨੀ ਜ਼ਰੂਰੀ ਹੈ ਇਸ ਮੁੱਦੇ ਦੇ ਉੱਪਰ DonaldTrump ਦੇ ਨਾਲ, ਤੇ ਮੋਦੀ ਦੀ ਅਗਰ ਦੋਸਤੀ ਹੈ, ਪ੍ਰਧਾਨ ਮੰਤਰੀ ਦੀ ਅਗਰ ਦੋਸਤੀ ਹੈ DonaldTrump ਦੇ ਨਾਲ, ਤੇ ਉਹਨਾਂ ਨੂੰ ਇਸ ਦੇ ਉੱਪਰ ਹੱਲ ਵੀ ਜਿਹੜਾ ਲੈਣਾ ਚਾਹੀਦਾ ਹੈ DonaldTrump ਵੱਲੋਂ। ਸੋ ਕਿਉਂਕਿ ਇਸ ਤਰੀਕੇ ਦੀਆਂ ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਸੀਗੀਆਂ, ਸਵੇਰ ਤੋਂ ਜਿਹੜੀ ਇਹ ਗੱਲ ਚੱਲ ਰਹੀ ਸੀਗੀ ਕਿ ਨੌਜਵਾਨ ਡਿਪੋਰਟ ਹੋ ਕੇ ਆ ਰਹੇ ਨੇ, ਪਲੇਨ ਦੀਆਂ ਤਸਵੀਰਾਂ ਸਾਹਮਣੇ ਆਈਆਂ। ਕੇਂਦਰ ਸਰਕਾਰ ਨੂੰ ਉਹਨਾਂ ਨੇ ਕਿਹਾ ਕਿ ਜ਼ਰੂਰ ਇਸ ਦੇ ਵਿੱਚ ਇਨਵੋਲਵਮੈਂਟ ਕਰਨੀ ਚਾਹੀਦੀ ਹੈ ਤੇ DonaldTrump ਕੋਲੋਂ ਇਸ ਚੀਜ਼ ਦਾ ਹੱਲ ਲੈਣਾ ਚਾਹੀਦਾ। ਕੁਛ ਜਿਹੜੇ ਇਹ ਵੀ ਦੱਸਿਆ ਜਾ ਰਿਹਾ ਕਿ ਬਾਰਾਂ ਬਾਰਾਂ ਸਾਲ ਦੇ ਵਿੱਚ ਬੱਚੇ ਵੀ ਨੇ, ਕਿਉਂਕਿ ਕੁਛ ਇਸ ਤਰੀਕੇ ਦੇ ਵਿਅਕਤੀ ਵੀ ਨੇ ਜਿਹੜੇ ਅੱਠ ਅੱਠ ਨੌ ਨੌ ਮਹੀਨੇ ਪਹਿਲਾਂ ਗਏ ਨੇ। ਸੋ ਬੜੀ ਜਲਦੀ ਉਹਨਾਂ ਨੂੰ ਇੱਥੇ ਵਾਪਸ ਆਉਣਾ ਪਿਆ, ਇਲੀਗਲ ਤਰੀਕੇ ਨਾਲ ਉਹਨਾਂ ਨੂੰ ਉੱਥੇ ਰਹਿਣਾ ਜਿਹੜਾ ਡਿਕਲੇਅਰ ਕੀਤਾ ਗਿਆ ਤੇ ਉਹਨਾਂ ਨੂੰ ਡਿਪੋਰਟ ਕਰਕੇ ਭੇਜ ਦਿੱਤਾ ਗਿਆ। ਸਤਾਰਾਂ ਸੌ ਬੱਚੇ ਜਿਹੜੇ ਹਜੇ ਵੀ ਕਿਹਾ ਜਾ ਰਿਹਾ ਉਹਨਾਂ ਨੇ ਟੋਟਲ ਦੱਸੇ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਅਠਾਰਾਂ ਹਜ਼ਾਰ ਉੱਨੀ ਹਜ਼ਾਰ ਜਿਹੜੇ ਟੋਟਲ ਵਿਅਕਤੀ ਨੇ ਉੱਥੇ ਆਇਡੈਂਟੀਫਾਈ ਹੋਏ ਨੇ। ਸੋ ਬਿਲਕੁਲ ਕਿਸ ਤਰੀਕੇ ਦੀ ਇੱਥੇ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਇਸ ਨਾਲ ਇਸ ਸੰਬੰਧਿਤ ਗੱਲਬਾਤ ਵੀ ਕਰਾਂਗੇ। ਕੁਝ ਸਾਡੇ ਨਾਲ ਇੱਥੋਂ ਦੇ ਸੀਨੀਅਰ ਪੱਤਰਕਾਰ ਵੀ ਮੌਜੂਦ ਨੇ, ਸੋ ਜਾਣਕਾਰੀ ਲਵਾਂਗੇ ਜਿਸ ਤਰੀਕੇ ਦੀ ਉੱਥੋਂ ਜਾਣਕਾਰੀ ਨਿਕਲੀ ਹੈ। ਭਾਜੀ, ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਹੁਣੇ ਕੁਲਦੀਪ ਧਾਲੀਵਾਲ ਵੀ ਇੱਥੇ ਹੋ ਕੇ ਗਏ ਨੇ।
ਸੋ ਬਿਲਕੁਲ ਇੱਕ ਸੌ ਚਾਰ ਪ੍ਰਵਾਸੀ ਭਰਾ ਅੱਜ ਲੈਂਡ ਹੋ ਚੁੱਕੇ ਆ। ਸੋ ਕੁਲਦੀਪ ਸਿੰਘ ਧਾਲੀਵਾਲ ਆਪਣੇ ਪੰਜਾਬ ਦੇ ਐਨਆਰਆਈ ਮਿਨਿਸਟਰ ਨੇ, ਉਹਨਾਂ ਨੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਤਿੱਖਾ ਰਵੱਈਆ ਅਪਣਾਉਂਦੇ ਅਪੀਲ ਵੀ ਕੀਤੀ ਹੈ ਤੇ ਕਿਹਾ ਕਿ ਜਿਹੜੇ ਟਰੰਪ ਨੇ ਉਹਨਾਂ ਦੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੋਸਤ ਨੇ, ਤੁਸੀਂ ਅਮਰੀਕਾ ਜਾਣਾ, ਉਹਨੂੰ ਸਮਝਾਇਆ ਜਾਵੇ, ਕਿਉਂਕਿ ਵੱਡੀ ਤਾਦਾਦ ਤੇ ਭਾਰਤੀਏ ਜਾਂ ਪੰਜਾਬੀਏ ਉੱਥੇ ਰਹਿੰਦੇ ਨੇ। ਕਿਉਂਕਿ ਅੱਜ ਇੱਕ ਸੌ ਚਾਰ ਜਿਹੜੇ ਆਏ ਨੇ ਤੇ ਜਿਹੜੇ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਏ ਖਰਚ ਕੇ ਬਾਹਰ ਗਏ ਸੀਗੇ, ਜਦੋਂ ਉਹਨਾਂ ਦੇ ਮਾਪਿਆਂ ਨੂੰ ਪਤਾ ਲੱਗਾ ਸੀ ਕਿ ਉਹ ਡਿਪੋਰਟ ਹੋ ਚੁੱਕੇ ਤੇ ਉਹਨਾਂ ਦੇ ਘਰ ਵਿੱਚ ਕੀ ਬੀਤਦੀ ਹੋਵੇਗੀ। ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਆਪਣੀ ਪੈਲੀਆਂ ਵੇਚ ਕੇ, ਉਧਾਰ ਚੱਕ ਕੇ ਪੈਸੇ, ਵਿਆਜੀ ਪੈਸੇ ਮਤਲਬ ਚੱਕ ਕੇ ਆਪਣੇ ਗਏ ਸੀਗੇ ਬਾਹਰ, ਪਰ ਜਦੋਂ ਹੁਣ ਲੱਗਾ ਸੀ ਕਿਤੇ ਨਾ ਕਿਤੇ ਅਪੀਲ ਕੀਤੀ ਹੈ ਉਹਨਾਂ ਨੇ ਦੂਜੇ ਪਾਸੇ, ਪਰ ਪੰਜਾਬ ਸਰਕਾਰ ਨੇ ਵੀ ਕਹਿ ਦਿੱਤਾ ਕਿ ਅਸੀਂ ਨਾਲ ਖੜ੍ਹੇ ਹਾਂ, ਜਿੰਨੀ ਅਸੀਂ ਮਦਦ ਕਰ ਸਕਦੇ ਕਰਾਂਗੇ। ਪਰ ਵੱਡੀ ਗੱਲ ਦੱਸਦੀ ਹੈ ਕਿ ਜਿਹੜੇ ਏਜੰਟ ਹੈ, ਕਿਉਂਕਿ ਫਰਜ਼ੀ ਏਜੰਟਾਂ ਵੱਲੋਂ ਇਹਨਾਂ ਨੂੰ ਬਾਹਰ ਭੇਜਿਆ ਗਿਆ ਸੀਗਾ, ਤੋਂ ਉਹਨਾਂ ਨੇ ਗੱਲਬਾਤ ਵੀ ਕੀਤੀ ਸੀਗੀ। ਜਿਹੜੇ ਬੱਚੇ ਸੀਗੇ ਜਾਂ ਤੀਹ ਤੀਹ ਪੈਂਤੀ ਪੈਂਤੀ ਸਾਲ ਦੇ ਨੌਜਵਾਨ ਸੀਗੇ ਜਾਂ ਬੱਚੇ ਵੀ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਸਭ ਨੇ ਇਹੀ ਕਿਹਾ ਕਿ Dubai ਦੇ ਏਜੰਟਾਂ ਦੇ ਜਿਹੜੇ ਉਹ ਸ਼ਿਕਾਰ ਹੋਏ ਸੀਗੇ, ਕਿ ਮਤਲਬ ਹਾਲਾਂਕਿ ਪੰਜਾਬ ਦੇ ਵਿੱਚ ਬੜੇ ਵੱਡੀ ਤਾਦਾਦ 'ਤੇ ਫਰਜ਼ੀ ਏਜੰਟ ਨੇ, ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ ਵੱਲੋਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ। ਸੋ Dubai ਦੇ ਏਜੰਟਾਂ ਦੇ ਉਹ ਸ਼ਿਕਾਰ ਹੋਏ ਸੀਗੇ। ਸੋ ਵੱਡੀ ਗੱਲ ਉਹਨੇ ਕੀਤੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਜਾ ਕੇ ਉੱਥੇ ਸਮਝਾਇਆ ਜਾਵੇ, ਇਸ ਤਰ੍ਹਾਂ ਦਾ ਰੁਖ ਨਾ ਅਪਣਾਇਆ ਜਾਵੇ। ਪਰ DonaldTrump ਨੇ ਸਾਫ਼ ਕੀਤਾ, ਜਦੋਂ ਪ੍ਰਧਾਨ ਮੰਤਰੀ ਬਣੇ, ਰਾਸ਼ਟਰਪਤੀ ਬਣੇ ਵੀ ਨਹੀਂ ਸੀ, ਉਹਨਾਂ ਨੇ ਸਾਫ਼ ਜਿੰਨੇ ਵੀ ਆਪਣੀਆਂ ਰੈਲੀਆਂ ਕਰਦੇ, ਚੁਣਾਵੀ ਰੈਲੀ, ਉਹ ਸਾਫ਼ ਕਹਿੰਦੇ ਸੀ ਕਿ ਜਦ ਮੈਂ ਅਮਰੀਕਾ ਦਾ ਫਿਰ ਤੋਂ ਰਾਸ਼ਟਰਪਤੀ ਬਣਾਂਗਾ, ਮੈਂ ਸਭ ਤੋਂ ਪਹਿਲਾਂ ਜਿੰਨੇ ਵੀ ਇਨਲੀਗਲ ਮਾਈਗ੍ਰੇਟਸ ਨੇ ਮੇਰੇ ਦੇਸ਼ 'ਤੇ ਰਹਿੰਦੇ ਨੇ, ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਨੂੰ ਵਾਪਸ ਉਹਨਾਂ ਦੇ ਆਪਣੇ ਦੇਸ਼ ਭੇਜਿਆ ਜਾਵੇਗਾ। ਇਸ ਚਲਦੇ ਕੱਲ੍ਹ ਸੈਨ ਅੰਟੋਨੀਓ ਤੋਂ ਅਮਰੀਕਾ ਫੌਜ ਦਾ ਜਿਹੜਾ ਜਹਾਜ਼ ਆ ਉਹ ਰਵਾਨਾ ਹੋਇਆ ਸੀਗਾ, C seventeen ਗਲੋਬ ਮਾਸਟਰ ਜਿਸ ਦਾ ਨਾਮ ਹੈਗਾ ਵਾ, ਉਹ ਰਵਾਨਾ ਕੀਤਾ ਗਿਆ ਸੀਗਾ ਤੋਂ ਅੱਜ ਉਹ ਪਹੁੰਚਿਆ ਸੀਗਾ। ਸੋ ਅੱਗੇ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਕੜਾ ਰੁਖ ਹੈ ਅਮਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ ਅਪਣਾਇਆ ਜਾਵੇਗਾ, ਭਾਵੇਂ ਕਿਸੇ ਦੇਸ਼ ਦਾ ਵੀ ਇਲੀਗਲ ਮਾਈਗ੍ਰੇਟਸ ਹੋਣ, ਜਿਹਦੇ ਕੋਲ ਕੋਈ ਵੀ ਕਾਗਜ਼ਾਤ ਨਹੀਂ ਹੋਣਗੇ, ਜੋ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਹੋਏਗਾ, ਅਮਰੀਕਾ ਆਇਆ ਹੋਏਗਾ, ਉਸ ਨੂੰ ਬਿਲਕੁਲ ਜਿਹੜਾ ਬਖਸ਼ਿਆ ਨਹੀਂ ਜਾਵੇਗਾ।
ਪਰ ਪੰਜਾਬ ਦੇ ਵਿੱਚ ਦੇਖਦੇ ਹਾਂ ਰੁਝਾਨ ਬਹੁਤ ਜ਼ਿਆਦਾ ਵੱਧ ਗਿਆ, ਪਰ ਬੀਤੇ ਦਿਨ ਇਹ ਵੀ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ ਜਦੋਂ ਯੂਨੀਵਰਸਿਟੀਆਂ ਦੇ ਵਿੱਚ ਇੰਡੀਆ ਦੇ ਵਿੱਚ ਵੀ ਐਡਮਿਸ਼ਨਾਂ ਬਹੁਤ ਵੱਧ ਗਈਆਂ।
ਹਾਂ ਬਿਲਕੁਲ, ਕਿਉਂਕਿ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਵੀ ਗੱਲ ਕਰੀਏ, ਜਦੋਂ ਬੱਚਾ ਪਲੱਸ ਟੂ ਕਰਦਾ ਤਾਂ ਉਹ ਇਹੀ ਕਹਿੰਦਾ ਕਿ ਮੈਂ ਡਾਕਟਰ ਇੰਜੀਨੀਅਰ ਨਹੀਂ, ਮੈਂ ਬਾਹਰ ਜਾਣਾ। ਸੋ ਹਾਲਾਂਕਿ ਪਿਛਲੇ ਕੁਝ ਸਾਲਾਂ ਦੀ ਗੱਲ ਕਰੀਏ, ਆਪਾਂ ਇੱਕ ਸਾਲ ਡੇਢ ਸਾਲ ਦੀ ਗੱਲ ਕਰੀਏ, Canada, U S A, Australia ਦੇ ਵੱਲੋਂ ਜਿਹੜੀ ਆਪਣੀ ਇਮੀਗ੍ਰੇਸ਼ਨ ਪਾਲਿਸੀ ਆ ਉਹ ਕਾਫੀ ਸਟ੍ਰਿਕਟ ਕਰ ਦਿੱਤੀ ਗਈ ਹੈ, ਜਿਸ ਕਰਕੇ ਜਿਹੜਾ ਬੱਚਾ ਥੋੜ੍ਹਾ ਰੁਝਾਨ ਸੀਗਾ ਉਹ ਜ਼ਰੂਰ ਘਟਿਆ ਸੀਗਾ। ਅਤੇ ਵੱਖ-ਵੱਖ ਜੇ ਪੰਜਾਬ ਦੇ ਕਾਲਜ ਜਾਂ ਡਿਗਰੀ ਯੂਨੀਵਰਸਿਟੀ ਦੀ ਗੱਲ ਕਰੀਏ, ਉਹ ਭਰਤੀ ਜਿਹੜੀ ਸੀਗੀ ਫੁੱਲ ਐਡਮਿਸ਼ਨਾਂ ਗਈਆਂ ਸੀਗੀਆਂ। ਸੋ ਮੈਂ ਵੀ ਸਭ ਨੂੰ ਇਹੀ ਅਪੀਲ ਕਰਾਂਗੀ, ਜਿਹੜੇ ਬੱਚੇ ਵੀ ਬਾਹਰ ਜਾਣਾ ਚਾਹੁੰਦੇ ਨੇ ਜਾਂ ਜਿਹੜੇ ਮਾਪੇ ਆਪਣੇ ਬੱਚੇ ਨੂੰ ਬਾਹਰ ਭੇਜਣਾ ਚਾਹੁੰਦੇ ਨੇ, ਉਹ ਸਹੀ ਤਰੀਕੇ ਦੇ ਨਾਲ ਭੇਜਣ, ਪੜ੍ਹਾ ਲਿਖਾ ਕੇ ਭੇਜਣ, ਵੀਜ਼ਾ ਜਦੋਂ ਆਊਗਾ ਤਾਂ ਹੀ ਭੇਜਣ, ਆਇਲਸ ਕਲੀਅਰ ਕਰਕੇ ਭੇਜਣ, ਤਾਂ ਜੋ ਇਸ ਤਰ੍ਹਾਂ ਜਿਹੜਾ ਉਹ ਸ਼ਿਕਾਰ ਨਾ ਹੋਣਾ ਪਏ। ਕਿਉਂਕਿ ਜਦੋਂ ਪੈਂਤੀ ਚਾਲੀ ਲੱਖ ਲਾ ਕੇ ਕੋਈ ਵੀ ਬੱਚਾ ਬਾਹਰ ਜਾਂਦਾ ਤਾਂ ਉਸਨੂੰ ਜਿਹੜਾ ਡਿਪੋਰਟ ਕੀਤਾ ਜਾਂਦਾ, ਚੰਗਾ ਕਿਸੇ ਨੂੰ ਵੀ ਨਹੀਂ ਲੱਗਦਾ ਜੀ।
ਹੁਣ ਲੱਗਦਾ ਨਹੀਂ ਹੈ ਕਿ ਨੌਜਵਾਨਾਂ ਨੂੰ ਸਮਝਣ ਦੀ ਲੋੜ ਹੈ, ਜੇਕਰ ਇੰਨੇ ਪੈਸੇ ਅਸੀਂ ਵਿਦੇਸ਼ਾਂ 'ਚ ਲਗਾ ਕੇ ਜਾਂਦੇ ਹਾਂ, ਜੇਕਰ ਇੱਥੇ ਕਾਰੋਬਾਰ ਕਰ ਲਿੱਤੇ ਜਾਣ, ਜੇਕਰ ਇੱਥੇ ਕੰਮ ਕਰ ਲਿੱਤੇ ਜਾਵੇ, ਮਿਹਨਤ ਕਰ ਲਿੱਤੀ ਜਾਵੇ, ਸ਼ਾਇਦ ਇੱਥੇ ਵੀ ਕੁਝ ਬਣ ਸਕਦਾ ਹੈ।
ਸੋ ਬਿਲਕੁਲ ਕਈ ਕਈ ਨੌਜਵਾਨ ਤਾਂ ਜ਼ਰੂਰ ਜਿਹੜਾ ਤੁਸੀਂ ਗੱਲ ਕੀਤੀ ਹੈ ਉਹਦਾ ਅਮਲ ਵੀ ਕਰਦੇ ਨੇ ਕਿ ਅਸੀਂ ਇੱਥੇ ਮਿਹਨਤ ਕਰਾਂਗੇ, ਬਾਹਰ ਜਾ ਕੇ ਕਿਉਂ ਮਿਹਨਤ ਕਰਨੀ ਹੈ।
ਮੈਂਟੈਲਿਟੀ ਇਸ ਤਰੀਕੇ ਦੀ ਹੋ ਗਈ ਨੌਜਵਾਨਾਂ ਦੀ।
ਪਰ ਕਈ ਲੋਕ ਇਹ ਵੀ ਕਹਿੰਦੇ ਕਿ ਅੰਮ੍ਰਿਤ ਪੰਜਾਬ ਦੇ ਵਿੱਚ ਰੋਜ਼ਗਾਰ ਹੀ ਨਹੀਂ ਹੈਗਾ, ਨੌਕਰੀਆਂ ਹੀ ਨਹੀਂ ਹੈਗੀ, ਇਸ ਕਰਕੇ ਉਹਨਾਂ ਨੂੰ ਜਿਹੜਾ ਬਾਹਰ ਜਾਣਾ ਚਾਹੀਦਾ। ਪਰ ਹਾਲਾਂਕਿ ਆਮ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਨੇ, ਲਗਾਤਾਰ ਨੌਕਰੀਆਂ ਕੱਢੀਆਂ ਜਾ ਰਹੀਆਂ, ਪਰ ਹੁਣ ਰੁਝਾਨ ਜ਼ਰੂਰ ਘਟੂਗਾ ਬੱਚਿਆਂ ਦਾ, ਕਿਉਂਕਿ ਜੋ ਕੜਾ ਰੁਖ ਅਪਣਾਇਆ ਗਿਆ ਵਾ ਯੂ ਐਸ ਦੇ ਵੱਲੋਂ, ਆਉਣ ਵਾਲੇ ਦਿਨਾਂ ਅਸੀਂ ਕਹਿ ਸਕਦੇ ਕਿ ਬਾਕੀ ਦੇਸ਼ਾਂ ਦੇ ਰਾਸ਼ਟਰਪਤੀਆਂ ਦੇ ਵੱਲੋਂ ਵੀ ਅਪਣਾਇਆ ਜਾ ਸਕਦਾ।
ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਜਿਹੜੀ ਜਾਣਕਾਰੀ ਜ਼ਰੂਰੀ ਸੀਗੀ ਇਸ ਤਰੀਕੇ ਦੀ ਲੈਣੀ, ਕਿਉਂਕਿ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ AmritsarAirport ਤੋਂ, ਛੋਟੀ ਉਮਰ ਦੇ ਬੱਚੇ ਵੀ ਸੀਗੇ, ਕੁਛ ਇਸ ਤਰੀਕੇ ਦੇ ਵਿਅਕਤੀ ਵੀ ਸੀਗੇ ਜਿਨ੍ਹਾਂ ਨੂੰ ਅੱਠ ਅੱਠ ਨੌ ਨੌ ਮਹੀਨੇ ਹੋਏ ਨੇ ਅ, ਇੱਥੋਂ ਗਏ ਹੋਏ। ਸੋ ਅ, ਲਗਾਤਾਰ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ, ਭਾਵੁਕ ਵੀ ਹੋਏ ਨੇ ਲੋਕ ਇਹ ਤਸਵੀਰਾਂ ਦੇਖ ਕੇ, ਕਿਉਂਕਿ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਜਿਨ੍ਹਾਂ ਦੇ ਮਾਪਿਓ ਨੇ ਲਗਾ ਕੇ ਭੇਜੇ ਨੇ, ਜਦੋਂ ਉਹਨਾਂ ਨੂੰ ਦੇਖਿਆ ਹੋਏਗਾ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਖਾਲੀ ਹੱਥ ਨਿਰਾਸ਼ਾ ਨਾਲ ਉਹਨਾਂ ਦੇ ਬੱਚਿਆਂ ਨੂੰ ਵਾਪਸ ਆਉਣਾ ਪਿਆ, ਤੇ ਮਾਪਿਓ ਦੇ ਜਿਹੜੇ ਦਿਲ ਤੇ ਕੀ ਬੀਤਦੀ ਹੋਏਗੀ। ਭਾਵੁਕ ਕਰਨ ਵਾਲੀਆਂ ਤਸਵੀਰਾਂ ਪੰਜਾਬ 'ਚੋਂ ਸਾਹਮਣੇ ਆ ਰਹੀਆਂ ਨੇ। ਹਰਿਆਣੇ ਦੇ ਵਿੱਚੋਂ ਬਹੁਤ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਅ, ਖਾਲੀ ਹੱਥ ਵਾਪਸ ਆਉਣਾ ਪਿਆ, ਚੰਡੀਗੜ੍ਹ ਦੇ ਵਿੱਚੋਂ ਨੇ, ਅ, ਮਹਾਰਾਸ਼ਟਰ ਦੇ ਵਿੱਚੋਂ ਨੇ। ਸੋ ਕੁਲਦੀਪ ਧਾਲੀਵਾਲ ਵੱਲੋਂ ਅ, ਧਾਲੀਵਾਲ ਵੱਲੋਂ ਇਹੀ ਕਿਹਾ ਗਿਆ ਕਿ ਹੁਣ ਕੇਂਦਰ ਸਰਕਾਰ ਨੂੰ ਇਸ ਭੂਮਿਕਾ ਨਿਭਾਉਣ ਦੀ ਲੋੜ ਹੈ। ਨਰਿੰਦਰ ਮੋਦੀ ਨੂੰ ਜਿਹੜਾ ਯੂ ਐਸ ਏ ਦੌਰੇ ਜਾਣ ਤੇ ਗੱਲਬਾਤ ਕਰਨੀ ਪੈਣੀ ਹੈ DonaldTrump ਦੇ ਨਾਲ, ਤੇ ਇਸ ਤਰੀਕੇ ਦੀ ਜਿਹੜੀ ਮੁਸ਼ਕਲ ਆ ਚੁੱਕੀ ਹੈ ਪੰਜਾਬ ਦੇ, ਇਸ ਦਾ ਹੱਲ ਕੱਢਣਾ ਚਾਹੀਦਾ ਹੈ। ਕਿਉਂਕਿ ਨੌਜਵਾਨ ਆਸਾਂ ਨਾਲ ਗਏ ਸੀਗੇ, ਉਮੀਦਾਂ ਲੈ ਕੇ ਗਏ ਸੀਗੇ, ਲੇਕਿਨ ਖਾਲੀ ਹੱਥ ਵਾਪਸ ਆਉਣਾ ਇਹ ਕਿਤੇ ਨਾ ਕਿਤੇ ਬੜਾ ਮੰਦਭਾਗਾ ਹੈ ਪੰਜਾਬ ਦੇ ਵਿੱਚ। ਏਅਰਪੋਰਟ ਤੇ ਤਸਵੀਰਾਂ ਦੇਖੀਆਂ ਤੁਸੀਂ ਕਿਸ ਤਰੀਕੇ ਨਾਲ ਇੱਕ ਜਿਹੜਾ ਬਜ਼ੁਰਗ ਸੀਗਾ ਆਪਣੇ ਪੋਤਰੇ ਨੂੰ ਲੈਣ ਆਇਆ ਸੀਗਾ, ਉਸ ਦੇ ਵੱਲੋਂ ਵੀ ਭਾਵੁਕ ਰਵੱਈਆ ਵੀ ਅਪਣਾਇਆ ਗਿਆ, ਥੋੜੀ ਸਖਤੀ ਵੀ ਅਪਣਾਈ ਗਈ। ਸੋ ਲਗਾਤਾਰ ਇਸ ਤਰੀਕੇ ਦੀਆਂ ਤਸਵੀਰਾਂ ਪੰਜਾਬ 'ਚੋਂ ਸਾਹਮਣੇ ਆ ਰਹੀਆਂ ਨੇ। ਕੀ ਇਸ ਮਾਮਲੇ ਵਿੱਚ ਅਗਲੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ ਤੇ ਵਧੇਰੀ ਜਿਹੜੀ ਜਾਣਕਾਰੀ ਹੈ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਦਾਨਿਸ਼ ਗੁਪਤਾ, ਅੰਮ੍ਰਿਤਸਰ।